ਮਨੁੱਖਤਾ ਪਾੜ ਕੇ ਰੱਖੀ ਹਿੰਦੂ ਦੇਵਤਿਆਂ ਨੇ, ਨਾਲ ਆਰ ਦੇ ਸੀਤੀ ਤਾਂ ਸ਼ੂਦਰਾਂ ਨੇ। ਸੀਤਾ ਸਤੀ ਨੂੰ ਰਾਵਣ ਜਦੋਂ ਲੈ ਗਿਆ ਸੀ, ਆਪਣੀ ਲੰਕਾ ਜਲਾਈ ਤਾਂ ਸ਼ੂਦਰਾਂ ਨੇ। ਦਿੱਤਾ ਦੇਸ ਨਿਕਾਲਾ ਜਦੋਂ ਰਾਮ ਨੇ ਸੀਤਾ ਗਰਭਵਤੀ ਨੂੰ ਸੀਤਾ ਚਰਨੀ ਲਗਾਈ ਤਾਂ ਸ਼ੂਦਰਾਂ ਨੇ। ਪੰਪਾ ਸਰ ਵਿੱਚ ਬੰਗੜਾ ਜਦੋਂ ਪਏ ਕੀੜੇ, ਉਹਦੀ ਕੀਤੀ ਸਫਾਈ ਤਾਂ ਸ਼ੂਦਰਾਂ ਨੇ। ਗੰਗਾ ਕਰੋੜਾਂ ਰੁਪਈਆ ਨਹੀਂ ਕਦੇ ਪੰਡਤਾਂ ਤੋਂ ਲੈ ਸਕਦੀ, ਦਮੜੀ ਹੱਥ ਫੜਾਈ ਤਾਂ ਸ਼ੂਦਰਾਂ ਨੇ। ਘੋੜੇ ਰੂਹੀ ਦੇ ਡੋਬ ਕੇ ਵਿੱਚ ਪਾਣੀ, ਭਾਰੀ ਪੱਥਰੀ ਤਰਾਈ ਤਾਂ ਸ਼ੂਦਰਾਂ ਨੇ। ਜਦੋਂ ਪੰਡਤਾਂ ਨੇ ਪੁੱਠੇ ਪੈਰ ਚੱਕੇ, ਗੰਗਾ ਉਲਟੀ ਚਲਾਈ ਤਾਂ ਸ਼ੂਦਰਾਂ ਨੇ। ਦਸਵੇਂ ਪਾਤਸ਼ਾਹ ਜਦੋਂ ਸਿੱਖੀ ਦੀ ਨੀਂਹ ਰੱਖੀ, ਦੇਗਾਂ ਖਾਣ ਵਾਲੇ ਭੱਜ ਗਏ, ਤੇਗ ਹਿੱਕ ਨਾਲ ਲਾਈ ਤਾਂ ਸ਼ੂਦਰਾਂ ਨੇ। ਗੜ੍ਹੀ ਚਮਕੌਰ ਵਿੱਚ ਜਦੋਂ ਜੰਗ ਹੋਈ, ਕੀਤੀ ਡਟ ਕੇ ਲੜਾਈ ਤਾਂ ਸ਼ੂਦਰਾਂ ਨੇ। ਨੌਵੇਂ ਗੁਰਾਂ ਦਾ ਚਾਂਦਨੀ ਚੌਂਕ ਵਿੱਚੋਂ ਜਾ ਕੇ ਸੀਸ ਲਿਆਂਦਾ ਤਾਂ ਸ਼ੂਦਰਾਂ ਨੇ। ਹਰਮੰਦਰ ਸਾਹਿਬ ਉੱਤੇ ਮੱਸੇ ਰੰਗੜ ਨੇ ਜਦੋਂ ਅੱਤ ਚੱਕੀ, ਉਹਦੀ ਅਲਖ ਮੁਕਾਈ ਤਾਂ ਸ਼ੂਦਰਾਂ ਨੇ। ਮਨੂ ਸਮ੍ਰਿਤੀ ਪੰਡਤ ਕਹਿੰਦੇ ਬਹਿ ਮਾਤਾ, ਹੱਥੀਂ ਆਪ ਜਲਾਈ ਤਾਂ ਅੰਬੇਡਕਰ ਨੇ। ਜਦੋਂ ਸਾਡਾ ਮੁਲਕ ਆਜ਼ਾਦ ਹੋਇਆ, ਨਵਾਂ ਵਿਧਾਨ ਬਣਾਇਆ ਤਾਂ ਸ਼ੂਦਰਾਂ ਨੇ। ਉਹ ਦਲ ਤੋਂ ਸੰਨ ਸੰਧੱਤਰ ਵਿੱਚ ਜਦੋਂ ਪਈਆਂ ਵੋਟਾਂ, ਇੰਦਰਾ ਗੱਦੀਆਂ ਲਾਹੀ ਤਾਂ ਸ਼ੂਦਰਾਂ ਨੇ। ਅੱਸੀ ਵਿੱਚ ਫੇਰ ਹੋਏ ਇਲੈਕਸ਼ਨ, ਬੀਬੀ ਗੱਦੀ ਬਿਠਾਈ ਤਾਂ ਸ਼ੂਦਰਾਂ ਨੇ। ਵਿੱਚ ਚੁਰਾਸੀ ਦੇ ਜਦੋਂ ਬੀਬੀ ਇੰਦਰਾ ਨੇ ਪੁੱਠੇ ਪੈਰ ਚੱਕੇ ਤਾਂ ਇੰਦਰਾ ਤਹਾਂ ਚੜਾਈ ਤਾਂ ਉਹ ਸ਼ੂਦਰਾਂ ਨੇ।